ਇੰਨੇ ਦਾ ਪੱਛਾ 7-8 ਫੀਸ ਦੇ ਪਹਿਲਾਂ ਹਾਈਲੈਂਡ ਦੇ ਨੇੜੇ ਇੱਕ ਦੇਸ਼ ਪਿੰਡਾ ਲੋਕਸ ਉੱਥੇ ਚਲਾ ਗਿਆ ਉੱਥੇ ਆਪਣੀ ਮਿਹਨਤ ਕਰਦੇ ਸੀਗੇ ਇੱਕ ਹੋਸਟਲ ਦੇ ਵਿੱਚ ਉਹ ਜੋਬ ਕਰਦੇ ਸੀ ਜਿੱਥੇ ਉਸ ਤੋਂ ਦੀ ਸਰਕਾਰ ਨੇ ਉਹਨਾਂ ਨਿਸ਼ਚਿਤ ਕੇਸ ਦੇ ਵਿੱਚ ਪਸਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਪੜਸੀ ਫੈਜ਼ ਬਾਈ ਕਰਕੇ ਇਹਨਾਂ ਨੇ ਜੋ ਸਾਨੂੰ ਕੇਸ ਦਿੱਤਾ ਫੈਜ਼ ਬਾਈ ਕਰਕੇ ਉੱਥੇ ਸਾਡੀ ਇੰਡੀਆ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਅਸੀਂ ਇਹ ਦੋਵੇਂ ਮੁੰਡੇ ਦੇ ਆਖਰਾਏ ਜਿਵੇਂ ਆਯਦਤਾਂ ਨੂੰ ਮਿਲਣ ਆਇਆ ਸੀ ਦੇਖੋ ਸਾਡਾ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਉਹ ਜੀ ਐਵਰੀਡੇ ਸਾਡੇ ਕੋ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ ਸਾਡੇ ਬੱਚਿਆਂ ਦੇ ਹੁੰਦੇ ਆ ਉਸ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ ਜ਼ਮੀਨਾਂ ਕਹਿੰਦੇ ਰੱਖ ਕੇ ਆਪਣੇ ਘਰਾਂ ਦੇ ਗੇਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਮੁੜਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋ ਕਾਨੂੰਨੀ ਪੈਦਾਵਾਈ ਕਰਨੀ ਪੈ ਜਾਏ ਆਪਣੇ ਬੱਚਿਆਂ ਦੀ ਤੇ ਉਹ ਕਰ ਨਹੀਂ ਸਕਦੇ ਬਾਹਲੇ ਦੇਸ਼ਾਂ ਦੇ ਅੰਦਰ ਰੁਤੀਲਾਂ ਦੀ ਫੀਸਾਂ ਦੇਣੀਆਂ ਜਿੱਦਾਂ ਦੇ ਖਰਚੇ ਬਹੁਤ ਜ਼ਿਆਦੇ ਇੱਕ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ ਅਬ ਇਹ ਖੁਸ਼ੀ ਹੈ ਗੱਲ ਦੀ ਅਗੇ ਬੱਚਾ ਜੇ ਲੋਕ ਜਾਣੋ ਪੱਛ ਕੇ ਉਹ ਥਾਣੇ ਦੇ ਅੰਦਰ ਸੀਗਾ ਜੇ ਪੁਲਿਸ ਨੇ ਅਸਲੀ ਦੇ ਵਿੱਚ ਲਿਆ ਸੀਗਾ ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀ ਉਹਦੇ ਸੋ ਉਸ ਤੋਂ ਕੰਮ ਕਰਦੇ ਉੱਤੇ ਜਿਹੜੇ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਿਹੜਾ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ ਉਹਦੇ ਦਾ 7-8 ਬੰਦੇ ਮਾਰ ਫੇਰ ਉਹ ਕਹਿੰਦਾ ਉਹਦਾ ਪਾਸਪੋਰਟ ਕੰਪਲੈਟ ਲੈ ਕੇ ਵੀਜ਼ਾ ਲੈ ਕੇ ਸਭ ਦਾ ਕੁਝ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ ਫੇਰ ਉਹ ਕੇਸ ਅਸੀਂ ਕੀਤਾ ਕੋਈ ਸਮੱਸਿਆ ਨਾ ਸਦਾ ਮਸਲਾ ਕਿਹਦਾ ਹਿੰਦਸਾ ਸਾਨੂੰ ਗੋ ਮਨ ਇਹ ਤੋਂ ਬੜੀ ਖੁਸ਼ੀ ਹੈ ਕੋਈ ਨਹੀਂ ਸਮਝਾ ਕੋਈ ਬੇਟਿਆਂ ਨਾਲ ਗੱਲ ਹੋਈ ਆ ਜੀ ਹਾਂਜੀ ਬੇਟਿਆਂ ਨਾਲ ਗੱਲ ਹੋਈ ਸੀ ਕਿ ਉੱਥੇ ਰਹਿਣਾ ਜਾਂ ਵਾਪਸ ਆਣਾ ਨਹੀਂ ਵਾਪਸ ਆ ਜੀ ਤੇ ਕਦੋਂ ਤੁਸੀਂ ਮੰਤਰੀ ਸਾਹਿਬ ਨੂੰ ਆ ਮਿਲੇ ਸੀ ਅਸੀਂ 1 ਮਹੀਨਾ ਪਹਿਲਾਂ ਮਿਲੇ ਸੀ ਜੀ 1 ਮਹੀਨਾ ਪਹਿਲਾਂ ਮਿਲੇ ਹੈ ਤੇ ਬਾਅਦ ਚ ਉਸ ਤੋਂ ਬਾਅਦ ਨਾ ਕੋਈ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਮਜਾਸੇ ਬਚਾ ਲਾ ਮਨ ਕੋਲ ਹੀ ਹੈ ਸਾਡੇ ਸਮਝਉਣ ਰੋਈ ਗੱਲ ਹੁੰਦੀ ਹੈ ਇਹਦੇ ਨਾਲ ਕੋਲੀ ਜੀ ਹੁਣ ਵਾਪਸ ਬੁਲਾ ਹਾਂ ਵਾਪਸ ਬੁਲਾ ਲੈ ਜੀ ਆ ਮੰਤਰੀ ਸਾਹਿਬ ਐ ਕੀ ਕਰੀ ਬੱਸ ਬਕਾਇਆ ਵੀ ਬੱਸ ਕਹਾਂ ਕਿ ਕਿਰਪਾ ਨਾਲ ਸ਼ੁਕਰੀਆ ਕਰਕੇ ਗਏ ਤੁਹਾਡੇ ਧੰਨਵਾਦ ਸਾਡਾ ਕਰਕੇ ਗਏ ਆ ਜੇ ਤੁਸੀਂ ਘਬਰਾਇਓ ਨਾ ਕੋਈ ਗੱਲ ਦੀ ਜਿੱਤੇ ਹੀ ਤੁਹਾਡੇ ਨਾਲ ਲੱਗੇ ਹਰ ਟਾਈਮ ਤੁਹਾਡੇ ਨਾਲ ਲੱਗੇ ਅਸੀਂ ਅਮદાવાદ ਸਹਿਰ ਦੇ ਵਿੱਚ ਮਜੀਠਾ ਦੋਰ ਦੇ ਉੱਤੇ ਤੁੰਗ ਬੱਲਾ ਸਾਡੀ ਇੱਕ ਕਲੋਨੀ ਆ ਉੱਥੇ ਆਪਾਂ ਬੈਠੇ ਆ ਸਦਾ ਮਨਜੀਤ ਸਿੰਘ ਜੀ ਦੇ ਘਰ ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ ਉਹ ਵੀ ਇੱਥੇ ਸਹਿਰ ਦਾ ਇਹ ਇਹਦਾ ਬੱਚਾ 7-8 ਮਹੀਨੇ ਪਹਿਲਾਂ థਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾਸ ਉੱਥੇ ਚਲਾ ਗਿਆ ਉੱਥੇ ਆਪਣੀ ਮਿਹਨਤ ਕਰਦੇ ਸੀਗੇ ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਪਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਪड़ोसी ਪੈਦਵਾਈ ਕਰਕੇ ਇਹਨਾਂ ਨੇ ਜੋ ਸਾਨੂੰ ਕੇਸ ਦਿੱਤਾ ਪੈਦਵਾਈ ਕਰਕੇ ਉੱਥੇ ਸਾਡੀ ਇੰਡੀਆ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ ਸੰਬੰਧ ਕਰਕੇ ਅਸੀਂ ਇਹ ਦੋਵੇਂ ਮੁੰਡੇ ਦੇ ਆਖਰਾਏ ਉਹਦੇ ਆਉਣ ਤੋਂ ਬਾਅਦ ਉਹਨਾਂ ਦੀ ਕਾਲ ਆਈ ਇਹਨਾਂ ਦੀ ਵੀ ਕੱਲ ਕਾਲ ਗਈ ਕਿ ਬੱਚੇ ਦੇ ਆਉ ਹੋ ਗਿਆ ਜੀ ਤੇ ਫਿਰ ਅੱਜ ਇਦਾਂ ਨੂੰ ਮਿਲਣ ਆਇਆ ਸੀ ਦੇਖੋ ਸਾਡਾ ਜਿਹੜਾ ਇਹਨਾਂ ਦਾ ਹੀ ਡਿਪਾਰਟਮੈਂਟ ਹੈ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਹ ਜੀ ਐਵਰੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ ਸਾਡੇ ਬੱਚਿਆਂ ਦੇ ਹੁੰਦੇ ਆ ਉਹ ਦਾ ਸਾਨੂੰ ਮਤਲ ਜਿਹੜਾ ਕੱਲ ਹੀ ਇੱਕ ਅਸੀਂ Laash ਪੁਗਾਈ ਆ ਕਿ ਇਹਦੀ ਡੱਡ ਬੱਡੀ ਦਾ ਮਸਲਾ ਆ ਜਾਂਦਾ ਕੋਈ ਜੇਲ੍ਹ ਚ ਚਲ ਜਾਂਦਾ بڑے ਮਸਲੇ ਉਹਨਾਂ ਸਾਰਿਆਂ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਟੰਗ ਦੇ ਨਾਲ ਕਾਨੂੰਨੀ ਤੌਰ ਤੇ ਮਦਦ ਮਦਦ ਕਰਦੇ ਆ ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ ਜ਼ਮੀਨਾਂ ਗਹਨੇ ਰੱਖ ਕੇ ਆਪਣੇ ਘਰਾਂ ਦੇ ਗੇਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਮੁੜਕੇ ਉਹਨਾਂ ਨੂੰ ਉਹਨਾਂ ਦੇਚਾਂ ਦੇ ਵਿੱਚ ਜੇ ਕੋ ਕੋ ਨੂੰ ਨਹੀਂ ਪੈਦਾਈ ਕਰਨੀ ਪੈ ਜੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ ਜਿੱਲਾਂ ਦੇ ਖਰਚੇ ਬਹੁਤ ਜ਼ਿਆਦੇ ਇੱਕ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਬੰਧ ਕਰਕੇ ਬਹੁਤ سارے ਕੇਸ ਇਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ 19 ਮਾਤ ਤੋਂ 3 ਮਹੀਨੇ ਹੋਣੇ ਆ ਮੇਰੇ ਕੋ ਇਹ ਐਨ.ਆਈ. ਮਹਿਕਬਾਹ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 2.5 ਹਜ਼ਾਰ ਦੇ ਲੱਗੇ ਇਹ ਕੇਸ ਜਿਹੜੇ ਆ ਐਨ.ਆਈ. ਵੀਜ਼ਾ ਭਰਵਾਵਾਂ ਦੇ ਉਹ ਹੱਲ ਕਰ ਚੁੱਕੇ ਉਹਦਾ ਤਾਂ ਕਦੀ ਗਿਣੋ ਹੀ ਨਹੀਂ ਆਪਾਂ ਜਿਹੜੇ ਇਤਾਂ ਦੇ ਕੇਸ ਆ ਦੇ ਹੀ ਗਿੰਦੇ ਨਹੀਂ ਪਰਮਾਦਾ ਜ ਨੇ ਕਿਰਪਾ ਕੀਤੀ ਆ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਮੈਂ ਲਾਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨਾ ਮੈਂ ਖੇਲੋਂ ਵਾਪਸ ਆਊਗਾ ਇੱਥੇ ਆ ਕੇ ਆਪਣਾ ਕੰਮ ਕਰ ਇੱਥੇ ਜੋ ਸਹਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦਿਆਂਗੇ ਪਰ ਮੈਨੂੰ ਖੁਸ਼ੀ ਹੈ ਕਿ ਅੱਗੇ ਬੱਚਾ ਜੇ ਲੋਕ ਜਾਨੋਂ ਬਚ ਗਏ ਉਹ ਥਾਣੇ ਦੇ ਅੰਦਰ ਸੀਗਾ ਜੇ ਪੁਲਿਸ ਨੇ ਕਸਰਦੀ ਦੇ ਵਿੱਚ ਲਿਆ ਸੀਗਾ ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ ਉਹ ਜਿਸ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜੇ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਬਤਾਈ ਉਹਦੇ ਨਾਲ 7-8 ਬੰਦੇ ਮਰ ਗਏ ਸੀ ਤੇ ਉਹ ਸ਼ੱਕ ਕਰਦੇ ਕਿ ਸ਼ਾਇਦ ਇਹਨਾਂ ਦਾ ਮੁੰਡਿਆਂ ਦਾ ਨੁਕਸ ਪਰ ਉਹਨਾਂ ਦਾ ਕੋਈ ਕਸੂਰ ਨਹੀਂਗਾ ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਦੇ ਪਹਿਲਾਂ ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਉਹ ਉਹਨਾਂ ਦੀ ਰਿਆਈ ਹੋਗੀ ਤੇ ਜੇ ਅਸੀਂ ਪੈਦਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥਸ ਹੋਈਆਂ ਹੋਣ ਜੇ ਬੰਦਾ ਜੇਲ੍ਹ ਚ ਇੱਕ ਦਾ ਫਸ ਜੇ ਇਸਾ ਉਹਦੇ ਲਈ ਨਿਕਲਦਾ ਬਹੁਤ ਉਕਾਨਦਾ ਪਰਿਵਾਰ ਬਹੁਤ ਡਰਿਆ ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ ਪਰਵਾਹ ਬਹੁਤ ਜ਼ਿਆਦਾ ਡਰਿਆ ਨਹੀਂ ਉਹ ਮੈਨਾਂ ਨੂੰ ਕਹਿਣਾ ਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ ਤੇ ਜਿੱਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਲਈ ਆ ਜਾਣਗੇ ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਅਪਾ ਇਹਨਾਂ ਦੀ ਮਦਦ ਕਰਾਂਗੇ ਜਲਦੀ ਜਲਦੀ ਆ ਜਾਣਗੇ ਕੋਈ ਗੱਲ ਨਹੀਂ ਡਰ ਦੀ ਕੋਈ ਲੋੜ ਨਹੀਂ ਹਾਂ ਠੀਕ ਹੈ ਦੱਸ ਦੋ ਹੁੰਦਾ ਪਰਿਵਾਰ ਕਿਤਰਾ ਆ ਨਹੀਂ ਨਹੀਂ ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ ਦੱਸਿਆ ਇਹਨਾਂ ਨੇ ਤੇ ਅਸੀਂ ਬਾਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ ਵਿਜਾ ਲੈ ਕੇ ਸਦਾ ਕੋਈ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ ਫਿਰ ਉਹ ਕੇਸ ਅਸੀਂ ਕੀਤਾ ਉਹ ਜਦੋਂ ਉੱਥੋਂ ਸਾਨੂੰ ਰਿਸਪਾਂਸ ਆਇਆ ਉਸੇ ਲਈ ਇਹਨਾਂ ਨੂੰ ਦੱਸਤਾ ਕਿ ਤੁਹਾਡੋਂ ਕੋਈ ਨਹੀਂ ਵੇਟ ਕਰੋ ਤੁਸੀਂ ਤੇ ਕੱਲ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਉਗੇ ਆ ਜੀ ਤੁਹਾਡਾ ਮਤਲਬ ਥੈਂਕਸ ਉਹ ਮੈਂ ਕਿ ਸਾਡਾ ਦੀ ਥੈਂਕਸ ਤੇ ਬਲਮਾਤਵਾਂ ਦਾ ਥੈਂਕਸ ਕਰੋ ਮੈਂ ਤਾਂ ਆ ਮਾ ਦਾ ਸੱਚੇ ਪਾਤਸ਼ਾਹ ਤੇ ਗੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ ਜੇਲ੍ਹ ਚ ਨਾ ਜਾਵੇ ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ ਸੋ ਮੈਂ ਮੰਜੀਰ ਪਾਜੀ ਨੂੰ ਮਿਲਣ ਆਇਆ ਬੜਾ ਕਿਰਤੀ ਬੰਦੇ ਆ ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਇਹਨਾਂ ਨੂੰ ਹੌਸਲਾ ਦੇਣਾ ਹੈ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੱਥਾਂ ਦੀ ਇਹਨਾਂ ਦਾ ਮਤਲਬ ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ ਬੀਨੂੰ ਲੱਗਦਾ ਕਿ ਫਰਵਰੀ ਦੇ ਅੰਤ ਤੱਕ ਆ ਜਾਣਾ ਚਾਹੀਦਾ ਠੀਕ ਹਾਂ ਮੈਨੂੰ ਲੱਗਦਾ ਆਜੋ ਹਾਂ